ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hindustan Punjabi Ankhi ਚੈਨਲ ਵੱਲੋਂ ਸ਼ਹੀਦਾਂ ਦੇ ਸਮਰਪਿਤ ਸਰਦਾਰ ਊਧਮ ਸਿੰਘ, ਜਿਸ ਨੇ ਲੰਡਨ ਵਿੱਚ ਜਾ ਕੇ ਅਡਵਾਇਰ ਤੋਂ ਬਦਲਾ ਲਿਆ। ਇੱਕ ਪੰਜਾਬੀ ਦਾ ਸ਼ਾਇਰ ਕਹਿੰਦਾ, ਊਧਮ ਸਿੰਘ ਸਰਦਾਰ ਨੂੰ ਗੱਲ ਸੁਣ ਕੇ ਚੜ੍ਹ ਗਈ ਲਹਿਰ, ਕਹਿੰਦਾ ਬੰਦ ਕਰ ਦੇ ਬਕਵਾਸ ਨੂੰ, ਤੂੰ ਦੋ ਸਕਿੰਟ ਹੀ ਠਹਿਰ। ਓਏ ਤੂੰ ਸੱਦ ਹਮਾਇਤੀ ਆਪਣੇ, ਤੇਰੀ ਨਹੀਂ ਜਾਣਦੀ ਖਾਰ। ਮੇਰੀ ਪੂਰੀ ਹੋਈ ਪ੍ਰਤਿਗਿਆ ਜੋ ਕਰੀ ਅੰਮ੍ਰਿਤਸਰ ਸ਼ਹਿਰ। ਇੰਨੀ ਕਹਿ ਕੇ ਗੋਲੀ ਮਾਰਤੀ, ਕੀਤੇ ਪਿਸਟਲ ਦੇ ਤਿੰਨ ਫੈਰ। ਕਿਉਂਕਿ ਊਧਮ ਸਿੰਘ ਸਰਦਾਰ ਨੇ ਬਦਲਾ ਲੈ ਕੇ ਅਤੇ ਫਾਂਸੀ ਦਾ ਰੱਸਾ ਗਲ ਵਿੱਚ ਪਾਉਣਾ ਮਨਜ਼ੂਰ ਕਰ ਲਿਆ, ਪਰ ਸੂਰਮਾ ਭੱਜਿਆ ਨਹੀਂ। ਉਹਨੇ ਅਦਾਲਤ ਵਿੱਚ ਕੇਸ ਨਹੀਂ ਕੀਤਾ ਆਪਣੇ ਆਪ ਨੂੰ ਬਚਾਉਣ ਵਾਸਤੇ। ਆਜ਼ਾਦੀ ਦੇ ਆਸ਼ਿਕ, ਅਮਨ ਦੇ ਵਾਹੀ, ਮੌਤ ਲਈ ਵਰਨ ਵਾਲੇ ਸੂਰਮੇ ਸਦਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਇੱਕ ਪੰਜਾਬੀ ਦਾ ਸ਼ਾਇਰ ਲਿਖਦਾ, ਜਦੋਂ ਜੇ ਦੇਸ਼ ਨੂੰ ਖੂਨ ਦੀ ਲੋੜ ਪੈ ਗਈ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ। ਜਦੋਂ ਜ਼ੁਲਮ ਦੀ ਨਦੀ ਵਿੱਚ ਕਾਂਗ ਆਈ, ਛਾਲਾਂ ਮਾਰ ਕੇ ਤਰੀ ਪੰਜਾਬੀਆਂ ਨੇ। ਰਚੀ ਕਿਤੇ ਸਵੰਬਰ ਜਾਂ ਵਿਧ ਮਾਤਾ, ਲਾੜੀ ਮੌਤ ਵੀ ਵਰੀ ਪੰਜਾਬੀਆਂ ਨੇ। ਚੌਹਾਂ ਪਾਸਿਆਂ ਤੋਂ ਜਦੋਂ ਸੀ ਆਈ ਗੋਲੀ, ਉਹ ਵੀ ਹਿੱਕ ਤੇ ਜਰੀ ਪੰਜਾਬੀਆਂ ਨੇ। ਇਹ ਪੰਜਾਬ ਹੈ ਦੇਸ਼ ਪਰਵਾਨਿਆਂ ਦਾ, ਸੂਰਮਤਾਈ ਨੂੰ ਜਿਹਦੇ ਤੇ ਮਾਣ ਹੋਇਆ। ਜਿੱਥੇ ਜਿੱਥੇ ਸ਼ਹੀਦਾਂ ਦੀ ਰਤ ਡੁੱਲ੍ਹੀ ਸੁਰਖਰੂ, ਸਾਰਾ ਹੀ ਹਿੰਦੁਸਤਾਨ ਹੋਇਆ। ਇਸ ਤਰ੍ਹਾਂ ਦੀ ਦਾਸਤਾਨ ਜੋ ਸਰਦਾਰ ਊਧਮ ਸਿੰਘ ਨੇ ਜਲਿਆਂਵਾਲੇ ਬਾਗ ਦਾ ਬਦਲਾ ਲੈ ਕੇ ਕਾਇਮ ਕੀਤੀ, ਉਸ ਨੂੰ ਪੰਜਾਬੀ ਦਾ ਸ਼ਾਇਰ ਗਿਆਨੀ ਕੁਲਦੀਪ ਸਿੰਘ ਅਣਖੀ ਅਤੇ ਬੀਬੀ ਸਿਮਰਨਜੀਤ ਕੌਰ ਸੁਨਾਮ ਵਾਲੇ ਇੰਜ ਪੇਸ਼ ਕਰ ਰਹੇ ਹਨ।
ਕੌਮਾਂ ਦੇ ਸ਼ਹੀਦਾਂ ਨੂੰ ਮੈਂ ਭੁੱਲ ਜਾਂਦੀਆਂ, ਕੱਲੀਆਂ ਤਾਂ ਕੱਖਾਂ ਵਾਂਗੂ ਰੁਲ ਜਾਂਦੀਆਂ। ਕੌਮਾਂ ਦੇ ਸ਼ਹੀਦਾਂ ਨੂੰ ਮੈਂ ਭੁੱਲ ਜਾਂਦੀਆਂ, ਗਲੀਆਂ ਤਾਂ ਕੱਖਾਂ ਵਾਂਗੂ ਰੁਲ ਜਾਂਦੀਆਂ। ਲਾਹਨਤਾਂ ਪਾਊਗਾ ਜੱਗ ਸਾਡੀ ਜਿੰਦ ਨੂੰ, ਲਾਹਨਤਾਂ ਪਾਊਗਾ ਜੱਗ ਸਾਡੀ ਜਿੰਦ ਨੂੰ। ਭੁੱਲ ਗਏ ਪੰਜਾਬੀ ਜੀ ਊਧਮ ਸਿੰਘ ਨੂੰ, ਭੁੱਲ ਗਏ ਪੰਜਾਬੀ ਜੀ ਊਧਮ ਸਿੰਘ ਨੂੰ, ਭੁੱਲ ਗਏ ਪੰਜਾਬੀ ਜੀ ਊਧਮ ਸਿੰਘ।
ਨੂੰ। ਪੂਰਾ ਮੁੱਲ ਪਾਇਆ ਉਸ ਦੇ ਜਨੂਨ ਦਾ, ਸ਼ਰੇਆਮ ਬਦਲਾ ਲਿਆ ਏ ਖੂਨ ਦਾ। ਪੂਰਾ ਮੁੱਲ ਪਾਇਆ ਉਸ ਦੇ ਜਨੂਨ ਦਾ, ਸ਼ਰੇਆਮ ਬਦਲਾ ਲਿਆ ਏ ਖੂਨ ਦਾ। ਪੂਰਾ ਮੁੱਲ ਪਾਇਆ ਉਸ ਦੇ ਜਨੂਨ ਦਾ, ਸ਼ਰੇਆਮ ਬਦਲਾ ਲਿਆ ਏ ਖੂਨ ਦਾ। ਐਸੇ ਪੁੱਤ ਫੇਰ ਨਹੀਂ ਤੇ ਆਉਣੇ ਹਿੰਦ ਨੂੰ, ਐਸੇ ਪੁੱਤ ਫੇਰ ਨਹੀਂ ਤੇ ਆਉਣੇ ਹਿੰਦ ਨੂੰ। ਭੁੱਲ ਗਏ ਪੰਜਾਬੀ ਦੇ ਊਧਮ ਸਿੰਘ ਨੂੰ, ਭੁੱਲ ਗਏ ਪੰਜਾਬੀ ਦੇ ਊਧਮ ਸਿੰਘ ਨੂੰ, ਭੁੱਲ ਗਏ ਪੰਜਾਬੀ ਦੇ ਊਧਮ ਸਿੰਘ ਨੂੰ। ਬੋਲ ਬੰਦ ਹੋ ਗਿਆ ਲੰਡਨ ਸ਼ਹਿਰ ਦਾ, ਕੱਟਿਆ ਚਲਾਨ ਗੋਰਿਆ ਜਵੈਰ ਦਾ। ਬੋਲ ਬੰਦ ਹੋ ਗਿਆ ਲੰਡਨ ਸ਼ਹਿਰ ਦਾ, ਕੱਟਿਆ ਚਲਾਨ ਗੋਰਿਆ ਜਵੈਰ ਦਾ। ਕੌਣ ਸਰਦਾਰ ਜੀ ਕਹੂਗਾ ਸਿੰਘ ਨੂੰ, ਕੌਣ ਸਰਦਾਰ ਜੀ ਕਹੂਗਾ ਸਿੰਘ ਨੂੰ? ਭੁੱਲ ਗਏ ਪੰਜਾਬੀ ਜੀ ਊਧਮ ਸਿੰਘ ਨੂੰ, ਭੁੱਲ ਗਏ ਪੰਜਾਬੀ ਜੀ ਊਧਮ ਸਿੰਘ ਨੂੰ, ਭੁੱਲ ਗਏ ਪੰਜਾਬੀ ਜੀ ਊਧਮ ਸਿੰਘ ਨੂੰ। ਪੂਰਾ ਮੁੱਲ ਪਾਇਆ ਉਸ ਦੇ ਜਨੂਨ ਦਾ, ਸ਼ਰੇਆਮ ਬਦਲਾ ਲਿਆ ਏ ਖੂਨ ਦਾ। ਪੂਰਾ ਮੁੱਲ ਪਾਇਆ ਉਸ ਦੇ ਜਨੂਨ ਦਾ, ਸ਼ਰੇਆਮ ਬਦਲਾ ਲਿਆ ਏ ਖੂਨ ਦਾ। ਪੂਰਾ ਮੁੱਲ ਪਾਇਆ ਉਸ ਦੇ ਜਨੂਨ ਦਾ, ਸ਼ਰੇਆਮ ਬਦਲਾ ਲਿਆ ਏ ਖੂਨ ਦਾ। ਕੌਣ ਸਰਦਾਰ ਜੀ ਕਹੂਗਾ ਸਿੰਘ ਨੂੰ, ਕੌਣ ਸਰਦਾਰ ਜੀ ਕਹੂਗਾ ਸਿੰਘ ਨੂੰ? ਭੁੱਲ ਗਏ ਪੰਜਾਬੀ ਜੀ ਊਧਮ ਸਿੰਘ ਨੂੰ, ਭੁੱਲ ਗਏ ਪੰਜਾਬੀ ਜੀ ਊਧਮ ਸਿੰਘ ਨੂੰ, ਭੁੱਲ ਗਏ ਪੰਜਾਬੀ ਜੀ ਊਧਮ ਸਿੰਘ ਨੂੰ।
ਕੌਮ ਜੋ ਸ਼ਹੀਦਾਂ ਨੂੰ ਮੈਂ ਯਾਦ ਕਰਦੀ, ਹੁੰਦਿਆਂ ਹੋਇਆਂ ਵੀ ਅਣਹੋਇਆਂ ਵਰਗੀ। ਕੌਮ ਜੋ ਸ਼ਹੀਦਾਂ ਨੂੰ ਮੈਂ ਯਾਦ ਕਰਦੀ, ਹੁੰਦਿਆਂ ਹੋਇਆਂ ਵੀ ਅਣਹੋਇਆਂ ਵਰਗੀ। ਇਹੋ ਆਖੇ ਪੰਮਾ ਮੱਲਿਆਂ ਨੇ ਪਿੰਡ ਨੂੰ, ਇਹੋ ਆਖੇ ਪੰਮਾ ਮੱਲਿਆਂ ਨੇ ਪਿੰਡ ਨੂੰ, ਭੁੱਲ ਗਏ ਪੰਜਾਬੀ ਜੀ ਊਧਮ ਸਿੰਘ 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 ਨੂੰ।
ਭੁੱਲ ਗਏ ਪੰਜਾਬੀ ਵੀ ਊਧਮ ਸਿੰਘ ਨੂੰ।